ਏਪੀਆਰਟੀਸੀ ਬੱਸ ਜਿਹਦੇ ਨਾਲ ਹਾਸਾ ਹੋਇਆ 902 ਸਮਾਣਾ ਚੱਲੀ ਸੀ ਇਹ ਬੱਸ ਹਾਸਾ ਹੁੰਦੇ ਹੁੰਦੇ ਇੱਕ ਟੈਂਪੂ ਪਲਟ ਜਾਂਦਾ ਛੋਟਾ ਹਾਥੀ ਤੇ ਨਾਲ ਹੀ ਇੱਕ ਸਵਿਫਟ ਗੱਡੀ ਪੰਨੀ ਜਾਂਦੀ ਹੈ ਤੇ ਉਹ ਆਟੋ ਵਾਲਾ ਜਿਹੜਾ ਛੋਟਾ ਹਾਥੀ ਹੈ ਟੈਂਪੂ ਜਿਹੜਾ ਸਮਾਨ ਦਾ ਭਰਿਆ ਹੋਇਆ ਹੈ ਉਹੋ ਬੰਦਾ ਹਸਪਤਾਲ ਗਿਆ ਤੇ ਸਵਿਫਟਾ ਠੀਕ ਹੈ ਸਵਾਰੀਆਂ ਠੀਕ ਨੇ ਡਰਾਈਵਲ ਕਨੈਕਟਰ ਵੀ ਠੀਕ ਹੈ ਤੁਸੀਂ ਹਾਸਾ ਦੇਖ ਸਕਦੇ ਹੋ ਕਿੱਡਾ ਤਕੜਾ ਹੋਇਆ ਦੋ ਘੰਟਿਆਂ ਤੋਂ ਸੀ ਨਾਬਾ ਪੋਹਾਨੀਗੜ ਰੋਡ ਤੇ ਖੜੇ ਆ ਜਿੱਥੇ ਇੱਕ ਛੋਟਾ ਹਾਥੀ ਕਹਿ ਦਨੇ ਉਹ ਪਲਟਿਆ ਇਹਦੇ ਵਿੱਚ ਸਮਾਨ ਲੱਦੇ ਹੋਇਆ ਸੀ ਸਮਾਨ ਤੁਸੀਂ ਦੇਖ ਸਕਦੇ ਹੋ ਇਹ ਤਾਂ ਨਹੀਂ ਪਤਾ ਕੀ ਚੀਜ਼ ਹੈ ਟਰੇਆਂ ਜੀਆਂ ਪਰ ਹਾਸਾ ਹੋਇਆ ਹੈ ਦੇਖਦੇ ਹਾਂ ਕਿੰਨਾ ਜਾਨੀਮਾਨੀ ਨੁਕਸਾਨ ਹੋਇਆ ਬੰਦਾ ਕਿਹਦੇ ਨਾਲ ਹੋਇਆ ਪੁੱਛਦੇ ਆ ਠੀਕ ਹੈ ਜੀ ਔਰ ਇਹੜੀ ਦੇਖਿਓ ਜੀ ਵਿੱਚ ਕਿਵੇਂ ਠੋਕੀ ਆ ਕਿਥੇ ਮਾਰੇ ਆ ਬਣਾਉ ਆ ਇਹ ਹਾਂ ਮਾਰੇ ਆ ਇੱਕ ਹੋਰ ਮਾਰੇ ਆ ਤੁਸੀਂ ਗੱਲ ਚਲਾਉਣੀ ਹੈ ਜੀ ਹਾਂਜੀ ਹਾਂਜੀ ਮੈਂ ਬੱਸ ਕਰਤੀ ਕੀ ਨਾਮ ਹੈ ਵੀਰੇ ਮੇਰਾ ਨਾਮ ਗੁਰਜੀਤ ਸਿੰਘ ਹੈ ਠੀਕ ਹੈ ਜਿਹੜੀ ਤੁਹਾਡੀ ਬੱਸ ਟਕਰਾਈ ਹੈ ਕਿਵੇਂ ਕੀ ਹੋਇਆ ਸਿਸਟਮ ਇਹ ਜੀ ਮੂਰੇ ਇਹਨਾਂ ਦੇ ਕਾਰ ਜਾਰੀ ਸਰ ਅੱਛਾ ਕਾਰ ਦੇ ਪਿੱਛੇ ਟੈਂਪੂ ਜਾ ਰਿਹਾ ਸੀਗਾ ਠੀਕ ਹੈ ਜਿਹਦੇ ਵਿੱਚ ਗੱਡੀ ਲੱਗੀ ਆ ਠੀਕ ਹੈ ਇਹਨੇ ਮਤਲਬ ਕਾਰ ਕ੍ਰੌਸ ਲਈ ਕਰਨ ਲਈ ਪਿੱਛੇ ਦੇਖਿਆ ਨਹੀਂਗਾ ਵੀ ਪਿੱਛੇ ਕੋਈ ਚੀਜ਼ ਜਾ ਰਹੀ ਆ ਇਹਦੇ ਕੋਲ ਦਾ ਮੂਰੇ ਕਰਦੀ ਆਪਣੇ ਇਹ ਜਿਹੜਾ ਟੈਂਪੂ ਸੀਗਾ ਠੀਕ ਹੈ ਉਹ ਮੇਰੇ ਵਾਲੀ ਗੱਡੀ 40 50 ਦੀ ਸਪੀਡ ਦੇਊਗੀ ਸਵਾਰੀਆਂ ਨੇ ਮੇਰੇ ਕੋਲੇ ਠੀਕ ਹੈ ਸੱਟੋ ਘੱਟ ਵੀ ਮੇਰੇ ਕੋਲੇ 100 100 ਸਵਾਰੀ ਹੋ ਅਸੀਂ ਲੋਕਾਂ ਦੇ ਜਾਣ ਮਾਲ ਨੂੰ ਵੀ ਨਾਲ ਲੈ ਕੇ ਚੱਲਣਾ ਹੁੰਦਾ ਠੀਕ ਹੈ ਇਹਨੇ ਜਦੋਂ ਕਦਾ ਮੂਰੇ ਕਰਿਆ ਮੇਰੇ ਲਈ ਗੱਡੀ 40 50 ਸਪੀਡ ਦੇਉਗੀ ਵੀ ਸੀ ਸੜਕ ਤੇ ਦੇਖ ਸਕਦੇ ਹੋ ਬ੍ਰੇਕਾਂ ਲੱਗੀਆਂ ਹੈ ਗੱਡੀ ਦੀਆਂ ਹਮ ਇੱਕੋ ਦਮ ਨਹੀਂ ਗੱਡੀ ਰੁਕਦੀ ਜੀ ਤੇ ਤਾਂ ਕਰਕੇ ਹਾਸਾ ਹੁੰਦਾ ਸੁਵਾਰੀਆਂ ਦੀ ਕੋਈ ਬਚਤ ਹੈ ਸੁਵਾਰੀਆਂ ਦੀ ਬਿਲਕੁਲ ਬਚਦਾ ਜੀ 52 ਸੀਟਡ ਹੈ ਜਾਂ 50 ਸੀਟਡ ਹੁੰਦੀ ਹੈ ਦੀ 100 100 ਸੁਵਾਰੀ ਬਟੂ ਗੱਡੀਆਂ ਦੀ ਘਾਟ ਹੈ ਸਰਕਾਰ ਦੀਆਂ ਨਾਕਾਮੀਆਂ ਨੇ ਸਰ ਬੱਸਾਂ ਨਹੀਂ ਪਾ ਰਹੇ ਅਸੀਂ ਬਹੁਤ ਟਾਈਮ ਦੀ ਮੰਗ ਕਰ ਰਹੇ ਹਾਂ ਵੀ 10000 ਨਵੀਆਂ ਗੱਡੀਆਂ ਪਾਓ ਔਰ ਸਾਡੀਆਂ ਮਜਬੂਰੀਆਂ ਨੇ ਸਾਡੇ ਨਾਲ ਲੋਕ ਕਲੇਸ਼ ਕਰਦੇ ਆ ਲੜਦੇ ਆ ਵੀ ਆ ਸਾਨੂੰ ਚੜਾਉਂਦੇ ਨਹੀਂ ਪਰ ਸਾਡੀ ਮਜਬੂਰੀ ਆ ਸਰ ਇਹ ਮਤਲਬ 55 ਜੀਕਰ ਦੇ ਵਿੱਚ ਲੈ ਕੇ 100-100 ਵਾਰੀ ਲੈ ਕੇ ਜਾਣੀ ਅੱਛਾ ਉਹਨੂੰ ਦੇਖ ਲਓ ਤੁਸੀਂ ਨਤਹਾਸੇ ਹੁੰਦੇ ਆ ਪਰ ਇਹ ਮਤਲਬ ਜੋ ਓਵਰ ਲੋਡ ਗੱਡੀਆਂ ਹੁੰਦੀਆਂ ਨੇ ਇਹ ਜ਼ਿਆਦਾਤਰ ਮਤਲਬ ਲੋ ਆਪਾਂ ਸਰਕਾਰ ਦੀ ਨਾ ਤੁਹਾਡੀ ਪੀ ਆਰ ਟੀ ਸੀ ਬੱਸ ਦਾ ਕਿੰਨਾ ਨੁਕਸਾਨ ਹੋਇਆ ਮੂਰੋ ਵੱਡੀ ਫੁੱਟਕੀ ਜੀ ਤੁਸੀਂ ਚੈੱਕ ਕਰ ਸਕਦੇ ਹੋ ਅੱਗੇ ਗੱਡੀ ਖੜੀ ਆ ਠੀਕ ਹੈ ਤੇ ਕਿਹੜਾ ਡਿਪੋ ਆਟਾ ਕਿੱਥੋਂ ਲੈ ਕੇ ਕਿੱਥੇ ਡਿਪੋ ਹੀ ਅਸੀਂ 90 ਤੋਂ ਸਵਾਣੇ ਜਾਂਦੇ ਚੱਲ 90 ਤੋਂ ਸਵਾਣੇ ਜਾਂਦੇ ਅਸੀਂ ਤੁਸੀਂ ਡਰਾਈਵ ਲਓ ਅੱਛਾ ਇੱਕ ਵਾਰ ਨਾਮ ਹੈ ਜੀ ਪ੍ਰਗਟ ਸਿੰਘ ਕਿੱਥੋਂ ਦੇ ਰੈਨਬਲੀ ਮੈਂ ਬੀਮੜਪੈਂਟੋਂ ਬੀਮੜਪੈਂਟੋਂ ਵੀਰ ਜੀ ਜੇ ਆਪੀ ਆਰ ਟੀ ਸੀ ਤੁਸੀਂ ਕੀ ਲੱਗਿਆ ਮੈਂ ਕੰਡਕਟਰ ਹਾਂ ਕੰਡਕਟਰੋਂ ਕਿ ਜਿਹੜੀ ਇਹ ਬੱਸ ਐਕਸੀਡੈਂਟ ਹੋਇਆ ਕਿਵੇਂ ਹੋਇਆ ਵੈਸੇ ਦਾ ਡਰਾਈਵਰ ਨੇ ਸਾਨੂੰ ਦੱਸਤਾ ਤੇ ਫਿਰ ਤੁਸੀਂ ਕੀ ਤੁਸੀਂ ਉਸ ਟਾਈਮ ਮੌਕੇ ਤੇ ਮੌਜੂਦ ਸੀ ਮੈਂ ਜੀ ਵਿਚਾਲੇ ਸੀ ਗਈ ਗੱਡੀ ਬਿਲਕੁਲ ਟਿਕ ਟਾਂ ਘਟ ਰਹੀ ਗੱਡੀ ਫੁੱਲ ਭਰੀ ਹੋਈ ਸੀ ਠੀਕ ਹੈ ਗੱਡੀ ਫੁੱਲ ਭਰੀ ਹੋਈ ਸੀ ਤੇ ਕਿਵੇਂ ਹੋਇਆ ਕੋਈ ਪਤਾ ਹੈ ਕੁਝ ਡਰਾਈਵਰ ਦੇ ਦੱਸਣ ਅਨੁਸਾਰ ਜੀ ਉਹ ਕਹਿੰਦੇ ਹਾਤੀ ਟੈਂਪੋ ਵਾਲੇ ਨੇ ਅੱਗੇ ਕੱਟ ਮਾਰਿਆ ਕਿੰਨੀਆਂ ਸਵਾਰੀਆਂ ਸੀ ਬੱਸ ਚ ਜੁੱਤੀ ਦੇ ਵਿੱਚ ਹੋਣੀਆਂ ਲਗਭਗ 100 ਸਵਾਰੀਆਂ 100 ਸਵਾਰੀਆਂ ਪਰ ਇਹ ਵੀ ਹੈ ਨਾ ਵੀ 52 ਸੀਟਰ ਹੈ ਜਾਂ 50 ਸੀਟਰ ਹੈ ਤੁਸੀਂ ਵੱਧ ਚਾੜ੍ਹਦੇ ਹੋ ਠੀਕ ਹੈ ਪਰ ਉਹਦਾ ਕਰਾਂਗੇ اچھا ਵੱਡਾ ਹਾਦਸਾ ਵੀ ਹੋ ਸਕਦਾ ਸੀ ਹਾਂਜੀ ਹਾਂਜੀ ਬਹੁਤ ਨੁਕਸਾਨ ਸਵਾਰੀਆਂ ਦਾ ਹੋ ਸਕਦਾ ਸੀ ਹਾਂਜੀ ਬਿਲਕੁਲ ਹੋ ਸਕਦਾ ਠੀਕ ਹੈ ਹਾਂਜੀ ਜੀ ਜੀ ਇਹ ਕਿੰਨੀਆਂ ਦਿਖਾ ਸਕਦੇ ਹੋ ਕਿੰਨੀਆਂ ਸਵਾਰੀਆਂ ਸੀ ਟੋਟਲ ਹੁੰਦਾ ਇਹ ਜੀ ਟੋਟਲ ਇਹ ਉਹ ਨਹੀਂ ਜਦੋਂ ਪਾਸੇ ਲੱਗੀ ਹੋਈ ਹੈ ਕਿੰਨੀਆਂ ਸਵਾਰੀਆਂ ਸੀ ਟੋਟਲ ਅਜੇ ਕੱਟ ਰਹੀ ਸੀ ਸਭ ਸਵਾਰੀਆਂ ਗਿਣ ਸੀ 70 ਸਵਾਰੀਆਂ ਕੱਟੀਆਂ ਗਈਆਂ ਸੀ ਬਹ ਹੈ ਜ਼ਿਆਦਾ ਸੀ ਹਾਂਜੀ ਹਾਂ ਤੂੰ ਠੀਕ ਹੈ ਤਕਰੀਬਨ 100 ਕੇ ਸਵਾਰੀਆਂ ਹੋ ਗਈਆਂ ਠੀਕ ਟੀ ਤੁਹਾਡੀ ਗੱਡੀ ਫੁੱਟੀ ਹੈ ਕੀ ਹੋਇਆ ਨੁਕਸਾਨ ਕਿਵੇਂ ਹੋਇਆ ਸੀ ਜੀ ਸਾਈਡ ਤੇ ਆ ਰਿਹਾ ਜੀ ਇੱਥੋਂ ਠੀਕ ਹੈ ਤੇ ਮੈਨੂੰ ਤਾਂ ਉਹਦੀ ਪਤਾ ਲੱਗ ਗਿਆ ਜੀ ਉਹ ਥਾੜ ਥਾੜ ਹੋਈ ਜੇ ਇੱਕ ਵਾਰਾਂ ਠੀਕ ਹੈ ਇੱਧਰ ਘੁੰਮ ਗਈ ਜੀ ਠੀਕ ਹੈ ਛੋੜਿਆ ਗਿਆ ਬੱਜੀ ਆਪਣੇ ਕਿੰਨਾ ਨੁਕਸਾਨ ਹੋਇਆ ਤੁਹਾਡਾ ਠੀਕ ਹੈ ਤੇ ਕੋਈ ਛੱਪੇੜ ਤਾਂ ਹੀ ਬੱਜੀ ਛੱਪੇੜ ਤਾਂ ਬਚਾਰ ਹੈਗੇ ਠੀਕ ਹੈ ਤੁਹਾਡੇ ਤੁਹਾਡਾ ਨਾਮ ਕੀ ਹੈ ਬਰਵਿੰਦਰ ਸਿੰਘ ਪਿੰਡ ਕਿਹੜਾ ਹੈ ਛਿੰਟਾ ਵਾਲਾ ਜੀ ਛਿੰਟਾ ਵਾਲਾ ਠੀਕ ਹੈ ਕਿਹੜਾ ਕਿਹੜਾ ਹੈ ਬਚਾਣਾ ਘਟਨਾ ਜੇ ਲਿਖਣਾ ਬਾਈ ਜੀ ਜਿਹੜਾ ਇਹ ਹਾਦਸਾ ਹੋਇਆ ਡੈਕਸੀਡੈਂਟ ਹੋਇਆ ਕਿਵੇਂ ਹੋਇਆ ਬਾਈ ਅਸੀਂ ਆ ਕੀ ਕਾਰ ਸੀ ਕਿ ਪਿੱਛੇ ਮੈਂ ਹੌਲੀ ਹੌਲੀ ਆ ਰਿਹਾ ਸੀ ਅੱਛਾ ਚੱਲਤੀ ਚਾਲੀ ਪੇ ਪਿੱਛੇ ਸੇ ਬੱਸ ਵਾਲੇ ਨੇ ਮਾਰਿਆ ਤਾਂ ਮੇਰੀ ਗੱਡੀ ਪਲਟੀ ਗਈ ਕਾਰ ਤੇ ਬੰਜ ਗਈ ਅੱਛਾ ਕਿੱਥੋਂ ਆ ਰਹੇ ਸੀ ਲੁਧਿਆਣੇ ਸੇ ਜੀ ਕਿੱਥੇ ਜਾਣਾ ਸੀ ਜਾਣਾ ਸੀ ਚਲੋ ਤੇ ਕਿੰਨੀਆਂ ਦਸਤਾਂ ਆਈਆਂ ਨੇ ਥੋੜੀਆਂ ਸਰ ਤੇ ਲੱਗੀ ਟਾਂਕੇ ਲੱਗੀਆਂ ਜੀ ਪੈਰ ਤੇ ਛਾਤੀ ਵਿੱਚ ਦਰਦ ਹੈ ਠੀਕ ਹੈ ਤੇ ਲੁਧਿਆਣੇ ਦੀਆਂ ਤੁਸੀਂ ਹਾਂ ਜੀ ਠੀਕ ਹੈ ਅੱਗੇ ਕਿਸੇ ਕੋਈ ਆ ਗਿਆ ਕੋਈ ਨਹੀਂ ਆਇਆ ਜੀ ابھی ਬਾਪੂ ਨੂੰ ਫੋਨ ਕੀਤਾ ਸੀ ਕਿ ਬਾਪੂ ਆ ਰਿਹਾ ਹਾਂ ਰਿਹਾ ਬਾਪੂ ਤਾਂ ਚੱਲ ਠੀਕ ਹੈ ਠੀਕ ਹੈ ਤੇ ਕਾਹਦਾ maal ਪਰ ਆਇਆ ਸਭ ਕਾਹਦਾ ਇਹ ਵਿੰਟਰ ਲੋਕ ਟਾਇਰ ਦੀ maal ਹੈ ਜੀ ਠੀਕ ਹੈ ਪੋਹਾਨੀਗੜ੍ਹ ਤੋਂ ਜਾਣਾ ਸੀ ਅੱਗੇ ਪੋਹਾਨੀਗੜ੍ਹ ਧੋਕੇ ਜਾਣਾ ਹਾਂ ਨਾ ਹੀ ਕਿਹੜਾ ਪਿੱਛੇ ਸੀ ਪੁੱਗਿਆ ਸੀ ਨਾਮ ਕੀ ਹੈ ਸੰਜੀਤ ਨਾਮ ਹੈ ਜੀ ਲੁਧਿਆਣੇ ਕਿੱਥੇ ਰਹਿੰਦੇ ਹੋ ਗੈਸ ਕਰੀ ਜੇ ਠੰਡਾਰੀ ਕਲਾ ਠੰਡਾਰੀ ਕਲਾ ਗੈਸ ਹਾਂਜੀ ਜਸਪਾਲ ਮੰਗਲ ਵੀ ਫੈਕਟਰੀ ਹੈ ਸਾਡੀ ਬੜੀ ਜੋਰ ਨਾਲ ਮਾਰਾ ਮੇਰੀ ਗੱਡੀ ਪਲਟੀ ਹੋ ਗਈ ਅੱਛਾ ਬਸ ਵਾਲੇ ਨੇ ਠੀਕ ਹੈ ਮੈਂ ਨਾਪੇ ਤੋਂ ਬਿਨੇ ਕਮਾਰ ਬਿਨੇ ਕਮਾਰ ਤੁਹਾਡਾ ਜਿਹੜਾ ਐਕਸੀਡੈਂਟ ਹੋਇਆ ਰਿਹਾ ਕੌਣ ਲੱਗਦਾ ਤੁਹਾਡਾ ਏ ਮੇਰਾ ਜਿਹੜਾ ਦੋਸਤ ਹੈ ਰਾਹੁਲ ਲੁਧਿਆਣੇ ਤੋਂ ਉਹਨਾਂ ਦਾ ਡਰਾਈਵਰ ਹੈ ਠੀਕ ਹੈ ਉਹ ਮੈਨੂੰ ਰਾਹੁਲ ਜੀ ਦਾ ਫੋਨ ਆਇਆ ਲੁਧਿਆਣੇ ਤੋਂ ਮੈਂ ਘਰ ਸੀਗਾ ਠੀਕ ਹੈ ਤੇ ਉਹਨਾਂ ਨੇ ਕਿਹਾ ਵੀ ਆਇਆ ਕਰਕੇ ਪਾਨੀਕਨ ਰੋਡ ਤੇ ਨਾਪੇ ਤੋਂ 3 ਕਿਲੋਮੀਟਰ ਤੇ ਤਕਰੀਬਨ ਠੀਕ ਹੈ ਟੈਂਪੂ ਪਲਟ ਗਿਆ ਸਾਡਾ ਤੂੰ ਫਟਾਫਟ ਦੇਖ ਲਿਆ ਠੀਕ ਹੈ ਕੀ ਤੁਸੀਂ ਵੀ ਉਹੀ ਵਪਾਰ ਕਰਦੇ ਹੋ ਨਹੀਂ ਨਹੀਂ ਮੇਰਾ ਨਾਪੇ ਕੰਮ ਹੈ ਉਹ ਮੁੰਡਾ ਦਰਗਾਹ ਹਜ਼ਰਸ਼ਹਿਰ ਤੇ ਆਉਂਦਾ ਸੇਵਾਦਾਰ ਹੈ ਮੈਂ ਵੀ ਸੇਵਾਦਾਰ ਹਾਂ ਬਿਲਕੁਲ ਠੀਕ ਹੈ ਠੀਕ ਹੈ ਕਿੱਥੇ ਆਉਂਦਾ ਸ਼ੁੱਕਰਵਾਰ ਨੂੰ ਪੁੱਛ ਕੇ ਸਾਡਾ ਪਿਆਰ ਠੀਕ ਹੈ ਇਹ ਮਤਲਬ ਇਹ आटो पलटिया एक्सीडेंट केस आया है माइनर इंजरीज आया माइनर इंजरीज है, है, है। बाकी वो छाती के एक्सरे करवाती है, करें। है तो जो उसकी कुंडी पे भी है कुछ ज्यादा नहीं है थोड़ा नॉर्मल स्टेट चार है आरूप सिंह डॉक्टर आरूप सिंह ठीक है